ਇੱਕ ਮਿੰਟ, ਤੁਸੀਂ ਰਸਤਾ ਘੇਰਿਆ ਮੇਰਾ ਆ ਕੇ। ਲੀਡਰ ਮੈਂ ਵੀ ਆ, ਮੈਂ ਵੀ ਮੁੱਦਿਆਂ ਤੇ ਬੋਲਦਾ, ਪਰ ਮੁੱਦਾ ਇਹ ਨਹੀਂ ਹੁੰਦਾ। ਔਰ ਮੇਰੀ ਗੱਲ, ਤੈਨੂੰ ਰਾਜਨੀਤੀ ਗੱਲ ਕਰਨੀ ਨਹੀਂ ਆਉਂਦੀ, ਤੈਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ।
ਮੈਂ ਬਹੁਤ ਤਮੀਜ਼ ਨਾਲ ਗੱਲ ਕਰ ਰਿਹਾ।
ਆਹ ਗੱਲ ਸਹੀ ਨਹੀਂ ਨਾ, ਰਸਤੇ ਜਾ ਕੇ ਖੜਨਾ।
ਤੁਸੀਂ ਜਦੋਂ ਗੱਲ ਪੂਰੀ ਕਰ ਲਈ, ਉਦੋਂ ਦੱਸ ਦਿਓ। ਮੈਂ ਮਿੰਟ 2 ਲੈਣੇ।
ਇਹ ਬਿਲਕੁਲ ਹੀ ਗਲਤ ਹੈ।
ਮਿੰਟ 2 ਲੈਣੇ ਆ।
ਮੈਂ ਤੈਨੂੰ ਜਵਾਬ ਦੇਵਾਂ, ਹੁੰਦਾ ਕੌਣ ਆ? ਹਲਕਾ ਇੰਚਾਰਜ?
ਨਹੀਂ, ਨਹੀਂ, ਹੁੰਦਾ ਕੌਣ?
ਨਹੀਂ, ਆਮ ਪਬਲਿਕ, ਆਮ ਪਬਲਿਕ ਬੋਲ ਰਹੀ ਹੈ।
ਪਬਲਿਕ ਨੂੰ ਜਵਾਬ।
ਪਬਲਿਕ ਨੇ ਭੇਜਿਆ ਹੈ।
ਮੈਂ ਪਬਲਿਕ
ਕੋਈ ਆ ਕੀ
ਮੈਂ ਪਬਲਿਕ
ਇਹ ਪਬਲਿਕ ਦੇ ਥਰੂ ਹੈ।
ਮੈਂ ਪਬਲਿਕ ਆਹ ਡਰਾਮੇ ਕਾਂਗਰਸੀਓ ਬੰਦ ਕਰੋ।
ਨਹੀਂ, ਨਹੀਂ। ਓਹੋ, ਕਾਹਦੇ ਡਰਾਮੇ? ਤਾਂ
ਤੁਸੀਂ ਕਰਿਆ ਕੀ ਹੈ?
ਤੁਸੀਂ ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ।
ਰੌਲਾ ਨਾ ਪਾਓ ਯਾਰ, ਇਹਨੂੰ ਰੌਲਾ ਨਾ ਪਾਓ।
ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ ਕਾਂਗਰਸ।
ਵੀਡੀਓ ਬਣਾਓ।
ਮੈਂ ਤਾਂ ਤੁਰ ਕੇ ਆਇਆ।
ਵਾਇਰਲ ਕਰੋ, ਕੋਈ ਇਸ਼ੂ ਨਹੀਂ। ਮੰਡੀ ਵਾਲੇ ਜਿੰਨੇ ਸਾਥੀ ਖੜੇ ਆ, ਹੋਰ ਨੇੜੇ ਆ ਕੇ ਗੱਲ ਸੁਣ ਲਓ। ਅੱਜ ਤੁਹਾਨੂੰ ਦੱਸਣਾ ਚਾਹੁੰਦਾ ਮੈਂ, ਹੈਂ? ਅਕਾਲੀ ਦਲ ਦੀ ਦੂਸਰੀ ਵਾਰ ਸਰਕਾਰ ਬਣੀ ਸੀ। ਜਦੋਂ ਦੂਜੀ ਵਾਰ ਸਰਕਾਰ ਬਣੀ, ਉਹਦੇ ਵਿੱਚ ਐਗਜ਼ੈਕਟ ਅਮਾਉਂਟ ਨਹੀਂ ਪਤਾ ਮੈਨੂੰ, 11-10 ਕਰੋੜ ਦੇ ਲਗਭਗ ਪੈਸੇ ਪੂਰੇ ਬਠਿੰਡੇ ਜ਼ਿਲ੍ਹੇ ਨੂੰ ਆਏ ਸੀਗੇ, ਪੂਰੇ ਬਠਿੰਡੇ ਜ਼ਿਲ੍ਹੇ ਨੂੰ। ਜਨਮੇਜਾ ਸੇਖੋਂ ਉਦੋਂ ਇੱਥੇ ਮੰਤਰੀ ਹੁੰਦਾ ਸੀਗਾ। ਕੁੱਲ ਇੱਕ ਜ਼ਿਲ੍ਹੇ ਨੂੰ 11 ਕਰੋੜ ਦੇ ਲਗਭਗ ਪੈਸੇ, ਘੱਟ ਵੱਧ ਹੋ ਸਕਦੀ ਆ ਅਮਾਉਂਟ, ਜਿਹਦੇ ਵਿੱਚ ਛੇ ਕਮੇਟੀਆਂ ਸੀ। ਇੱਕ ਗੋਨੇ ਵਾਲੇ ਨੂੰ, ਇੱਕ ਆਏ ਸੀ ਪੈਸੇ ਉਹ ਗੋਨੇ ਵਾਲੇ ਨੂੰ, ਤੇ ਇੱਕ ਆਏ ਸੀ ਭੁੱਚੋ ਮੰਡੀ ਨੂੰ, ਇੱਕ ਆਏ ਸੀ ਕੋਟ ਸ਼ਮੀਰ ਨੂੰ, ਇੱਕ ਆਏ ਸੀ ਰਾਮੇ ਨੂੰ, ਇੱਕ ਆਏ ਸੀ ਤਲਵੰਡੀ ਨੂੰ, ਤੇ ਛੇਵਾਂ ਸਾਡਾ ਹਲਕਾ ਸੀ ਮੌੜ, ਮੌੜ ਮੰਡੀ ਜਿਹੜੀ ਆਪਣੀ ਸੰਮਤੀ ਹੈ ਇਹ। ਕੁੱਲ ਕਿੰਨੇ ਪੈਸੇ ਆਏ? 11 ਕਰੋੜ ਦੇ ਲਗਭਗ। ਤੇ ਉਹਦੇ ਵਿੱਚੋਂ ਇੱਥੇ ਮੰਤਰੀ ਹੁੰਦਾ ਜਨਮੇਜਾ ਸੇਖੋਂ, ਕਿੰਨੇ ਪੈਸੇ ਲੈ ਕੇ ਆਇਆ? ਕਿੰਨੇ ਪੈਸੇ? 4 ਕਰੋੜ ਤੋਂ ਵੀ ਘੱਟ ਅਪਰੋਕਸੀਮੇਟਲੀ ਸੀਵਰੇਜ ਵਾਸਤੇ ਪਾਣੀ ਦੇ ਆਏ ਸੀ। ਜਿਹੜਾ ਸੀਵਰੇਜ ਪਿਆ ਸੀ, ਉਹ ਚੜ੍ਹਦੇ ਵਾਲੇ ਪਾਸੇ ਨੂੰ ਪਿਆ ਸੀ। ਇੱਕ ਕੰਪਨੀ, ਵੱਡੀ ਕੰਪਨੀ, ਜਿਹਦੀ ਸ਼ਾਇਦ ਕਿਸੇ ਵੱਡੇ ਸ਼ਹਿਰ ਦੀ, ਕਿਸੇ ਸਟੇਟ ਦੀ ਕੰਪਨੀ ਦੇ ਵਿੱਚ ਨੇ ਉੱਥੇ ਆ ਕੇ ਟੈਂਡਰ ਕਾਲ ਕੀਤੇ, ਟੈਂਡਰ ਨਿਕਲੇ ਤੇ ਉਹਨੇ ਵੰਡ ਕੇ ਆਪਦੇ ਵਰਕਰਾਂ ਨੂੰ ਦੇਤੀ। ਮੈਂ ਬਾਈ ਨਾਮ ਕਹਿਣਾ, ਆਪਦੇ ਵਰਕਰਾਂ ਨੂੰ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਲਿਆ ਕੇ ਸੀਮਿੰਟ ਦੀਆਂ ਪਾਈਪਾਂ ਧਰੀਆਂ, ਥਾਂ ਥਾਂ ਕਰਕੇ ਧਰਤੀਆਂ। ਉਹ ਸੀਮਿੰਟ ਦੀਆਂ ਪਾਈਪਾਂ ਕਿਸੇ ਨੇ ਭੀਖੀ ਤੋਂ ਚੱਕ ਕੇ ਲਿਆਂਦੀਆਂ ਸਸਤੀਆਂ, ਕਿਸੇ ਮਾਨਸਾ ਤੋਂ, ਕਿਸੇ ਨੇ ਚੱਕ ਕੇ ਲਿਆਂਦੀਆਂ ਉੱਥੋਂ, ਕਿਸੇ ਨੇ ਚੱਕ ਕੇ ਲਿਆਂਦੀਆਂ। ਹੁਣ ਤੂੰ ਉੱਤੇ ਖੜ ਜਾ, ਤੇ ਮੈਂ ਬੋਲਦਾ। ਇੱਕ ਮਿੰਟ ਨਾ, ਹੁਣ ਇਹ ਸਟੇਜ ਮੇਰੀ ਹੈ, ਮੈਂ ਥੱਲੇ ਖੜ ਕੇ ਤੂੰ ਬੋਲ ਯਾਰ।
ਨਹੀਂ, ਨਹੀਂ।
ਮੇਰੀ ਗੱਲ ਸੁਣੋ ਜੀ।
ਤੂੰ ਮੈਨੂੰ ਘੇਰਿਆ ਨਾ, ਮੈਨੂੰ ਜਵਾਬ ਦੇ ਕੇ ਜਾਈਂ।
ਮੈਂ ਕਿਹਨੂੰ ਘੇਰਿਆ?
MLA ਸਾਹਿਬ, ਇੱਕ ਮਿੰਟ ਸਰ, ਰਿਕੁਐਸਟ ਗੱਲ ਸੁਣ ਲਓ।
ਗੱਲ ਸੁਣ। ਮੈਂ ਦੱਸਦਾ।
ਤੁਹਾਡਾ ਅਸੀਂ ਭਾਸ਼ਣ ਨਹੀਂ ਸੁਣਨਾ।
ਕੁੱਲ ਪੈਸੇ ਵਾਲੇ।
ਹੈਲੋ।
ਅਸੀਂ ਖਿਲਾਫ ਆ ਪੂਰੇ।
ਹਾਂ।
ਤੁਸੀਂ ਕਹਿੰਦੇ ਵਾਲਾ ਮੌੜ ਮੰਡੀ 'ਚ।
ਇੱਕ ਮਿੰਟ, ਇੱਕ ਮਿੰਟ। MLA ਸਾਹਿਬ, ਸਾਡੀ ਬੇਨਤੀ ਆ, ਸਾਡੇ ਦੁੱਖ ਵੀ ਸੁਣੋ ਤੁਸੀਂ।
ਪਹਿਲਾਂ ਸਾਡੀ ਸੁਣੋ ਜੀ।
ਸਾਡੇ ਦੁੱਖ ਸੁਣੋ ਤੁਸੀਂ, ਖੜੇ ਹੋ ਸਾਡੇ ਦੁੱਖ ਸੁਣੋ।
ਇਹ ਕੰਮ ਰੋਕ ਰਹੇ ਆ ਜੀ।
ਕਾਹਦੇ ਨਾਲ?
ਸੀਵਰੇਜ ਦਾ ਕੰਮ ਰੋਕ ਰਹੇ ਆ।
ਤੇ ਤੁਸੀਂ ਚਲਾਤਾ?
ਇੱਕ ਪਾਸੇ ਰਾਜਾ ਵੜਿੰਗ ਨੇ ਪਟੀਸ਼ਨ ਪਾ ਰੱਖੀ ਆ, ਇੱਕ ਪਾਸੇ ਇਹਨੇ ਆ।
ਜੋ ਜੋ ਬੋਲ ਰਹੇ ਹੋ ਲਾਈਵ ਚੱਲ ਰਿਹਾ। ਰਾਜੇ ਵੜਿੰਗ ਨੇ ਗਿੱਦੜਬਾਹੇ ਦੀ ਪਾਈ ਹੈ, ਮੌੜ ਦੀ ਨਹੀਂ ਪਾਈ।
ਇੱਕ ਹਫ਼ਤੇ ਦੇ ਵਿੱਚ ਤੁਹਾਡੇ ਸੀਵਰੇਜ ਜੁੜ ਗਿਆ, ਸ਼ੁਰੂ ਹੋਣ ਜਾ ਰਿਹਾ। 23 ਕਰੋੜ 91 ਲੱਖ ਦੀਆਂ
ਉੱਥੇ ਪਾਣੀ ਖੜਾ ਗੋਡੇ ਗੋਡੇ। ਅਸੀਂ 5 ਵਜੇ, ਸੁਣੋ, ਇੱਕ ਮਿੰਟ, ਇੱਕ ਮਿੰਟ ਯਾਰ,
ਇਹ ਪਾਣੀ
ਚੁੱਪ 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 ਚੁੱਪ, 2 ਮਿੰਟ ਯਾਰ, 2 ਮਿੰਟ।
ਪਿਛਲੇ 25 ਸਾਲਾਂ ਤੋਂ ਪਾਣੀ ਖੜਦਾ ਆ ਰਿਹਾ। ਕਾਂਗਰਸ ਸਰਕਾਰ ਵੀ ਰਹੀ।
ਇੱਥੇ ਗਲਤ ਹੋ ਜੀ, ਇੱਥੇ ਗਲਤ ਹੋ ਤੁਸੀਂ। ਪਿਛਲੇ 25 ਸਾਲਾਂ ਤੋਂ ਪਾਣੀ ਨਹੀਂ ਖੜਿਆ, ਇੱਥੇ ਗਲਤ ਹੋ।
ਮੇਰੀ ਗੱਲ ਸੁਣੋ, ਮੇਰੀ ਗੱਲ ਪੂਰੀ ਹੋਣ ਦਿਓ।
ਇੱਥੇ ਗਲਤ ਹੋ ਤੁਸੀਂ।
ਜੇ ਮੇਰੀ ਗੱਲ ਪੂਰੀ ਹੋ, ਇੱਕ ਮਿੰਟ, ਇੱਕ ਮਿੰਟ। ਗੱਲ ਹੁਣ ਮੈਨੂੰ ਗੱਲ
ਕਾਂਗਰਸ ਦਾ ਰੌਲਾ ਨਹੀਂ ਕੋਈ ਇੱਥੇ, ਕਾਂਗਰਸ ਦਾ ਕੀ ਰੌਲਾ ਇੱਥੇ? ਮੇਰੀ ਬੇਨਤੀ ਸੁਣੋ, ਇੱਕ ਮਿੰਟ, ਇੱਕ ਮਿੰਟ ਯਾਰ, ਐਮਐਲਏ ਸਾਹਿਬ।
ਮੈਂ 50 ਕਰੋੜ ਰੁਪਈਆ ਮੰਡੀ ਨੂੰ ਲੈ ਕੇ ਆਇਆ, 50 ਕਰੋੜ।
ਪਾਸੇ ਬਣਾ, ਉੱਪਰੋਂ ਬਣਾ, ਮੈਂ ਬਣਾਉਣਾ ਫਾਈਨਲ, ਉੱਪਰੋਂ ਬਣਾ ਜਿਹੜਾ ਹੋਊਗਾ।
ਹਾਈ ਕੋਰਟ ਦੇ ਵਿੱਚ
ਇਧਰੋਂ ਬਣਾ, ਉੱਪਰੋਂ।
ਯਾਰ, ਹਾਈ ਕੋਰਟ ਸੁਣੋ ਮੇਰੀ ਗੱਲ।
ਰੋਕ ਰਹੇ ਆ। ਦੱਸੋ, ਇਹ ਪਟੀਸ਼ਨ ਪਾ ਕੇ ਕੰਮ ਰੋਕ ਰਹੇ ਆ।
2 ਮਿੰਟ ਜੀ, ਮੰਡੀ ਦੇ ਲਾਭ
ਇਹ ਕੰਮ ਰੋਕ ਰਹੇ ਆ, ਦੇਖ ਲਓ।
ਹਾਈ ਕੋਰਟ ਦੇ ਵਿੱਚ
ਕਰੋ, ਗਲੀ ਚਲੋ, ਗਲੀ ਜਾਓ।
ਮੈਂ ਦੱਸਾਂ, ਹਾਂ, ਇੱਕ ਮਿੰਟ ਯਾਰ, ਓਏ ਇੱਕ ਮਿੰਟ, ਓਏ ਮੈਨੂੰ ਕਿਹਾ, ਇੱਕ ਮਿੰਟ, ਓਏ ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ ਕਿਹਾ, ਯਾਰ, ਇੱਕ ਮਿੰਟ।
ਗੱਲ ਕਰ ਰਿਹਾ। ਇੱਕ ਮੇਰੀ ਗੱਲ ਮੇਰੀ ਗੱਲ ਪੂਰੀ ਹੋਣ
ਬੋਲਣ ਦਿਓ, ਉਹ ਬੋਲਣ ਦਿਓ। ਤਾਂ ਹੋਈ ਨਹੀਂ ਗੱਲ ਤਾਂ ਪੂਰੀ, ਗੱਲ ਤਾਂ ਪੂਰੀ ਹੋਈ ਨਹੀਂ।
ਇਹ ਥੋੜੀ ਜਿਹੀ ਤੂੰ ਤਾਂ ਇੱਕ ਮਿੰਟ ਸਰ, ਮੇਰੀ ਗੱਲ ਸੁਣੋ। ਮੈਨੂੰ ਗੱਲ ਪੂਰੀ ਕਰਨ ਦਿਓ। ਮੇਰੀ ਗੱਲ ਸੁਣੋ।
ਤੁਸੀਂ ਲੈਕਚਰ ਨਹੀਂ ਕਰ ਰਹੇ।
ਮੇਰੀ ਗੱਲ ਸੁਣ ਯਾਰ, ਮੇਰੀ ਗੱਲ। ਇਹ ਮੈਂ ਕੌਣ ਹੈ?
ਕੋਈ ਆਏ ਨਹੀਂ, ਲਾਈਵ ਚੱਲ ਰਿਹਾ, ਕੋਈ ਆਏ ਨਹੀਂ ਯਾਰ, ਇੰਨੇ ਲੋਕ ਖੜੇ ਆ, ਅਸੀਂ
ਮੈਂ ਕੱਲੀ
ਭਾਈ ਜੀ, ਅਸੀਂ ਆਪਣੀ
ਮੈਂ ਇੱਕ ਇੱਕ ਗੱਲ ਦਾ ਜਵਾਬ ਦੇ ਹੈਗਾ।
ਫਿਰ ਉਹੀ ਗੱਲ।
ਔਰ ਮੈਂ ਇੱਕ ਮਿੰਟ।
ਲੜਦੇ ਨਹੀਂ ਹੈਗੇ।
ਬ੍ਰਦਰ।
ਤੁਸੀਂ ਸਾਡੀ ਸੁਣੋ।
ਸਭ ਤੋਂ ਵੱਧ ਆਜ਼ਾਦੀ ਤੋਂ ਬਾਅਦ ਪੈਸੇ ਮੌੜ ਮੰਡੀ ਨੂੰ ਆਏ ਆ।
ਕੁਝ ਨਹੀਂ ਆਇਆ।
ਮੈਂ ਵੋਟਾਂ ਤੁਸੀਂ ਆਪ ਬੋਲੋਗੇ, ਮੂੰਹੋਂ ਵੀ ਆਹ ਕੰਮ ਹੋਇਆ, ਆਹ ਕੰਮ ਹੋਇਆ, ਆਹ ਕੰਮ ਹੋਇਆ, ਤੇ ਕੰਮ ਹੋ ਰਹੇ ਨੇ।
ਤੁਸੀਂ ਆਓ ਤਾਂ
ਨੇ ਕੀ ਕੀਤਾ? ਤੁਸੀਂ ਕੀ ਕੀਤਾ?
ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ?
ਟੋਏ ਪੱਟੇ, ਤੁਸੀਂ ਕੀ ਕੀਤਾ? ਟੋਏ, ਚਲੋ ਟੋਏ ਦਿਖਾ ਕੇ ਲਿਆਓ। ਜਿਹੜਾ ਤੁਸੀਂ ਟੋਏ ਪੱਟੇ ਆ ਕਾਂਗਰਸ ਵਾਲਿਆਂ ਨੇ, ਚਲੋ ਉੱਥੇ ਗੱਲ ਕਰੀਏ। ਤੁਸੀਂ ਲੀਡਰੀ ਦਿਖਾਉਂਦੇ ਹੋ, ਜਿਹੜੇ ਕਾਂਗਰਸ ਵਾਲੇ ਨੇ ਟੋਏ ਪੱਟੇ ਆ, ਚਲੋ ਟੋਏ ਦਿਖਾ ਕੇ ਲਿਆਓ।
ਤੁਸੀਂ ਭਰਤੇ ਟੋਏ,
ਫਿਰ ਕਾਂਗਰਸ ਵਾਲੇ
ਨਾਲ ਤੁਰ ਪਓ, ਤੁਸੀਂ ਨਾਲ ਹੀ ਤੁਰਨੇ ਹੀ ਆ। ਦੇਖ ਲਓ, ਤੁਰ ਕੇ ਵੇਖੋ ਨਾਲ।
ਮੈਂ ਕੰਮ ਕਰਾਉਂਗਾ ਕੱਲਾ ਕੱਲਾ। ਆ ਸੁਣੋ, ਆ ਸੁਣੋ, ਆ ਸੁਣੋ। 4 ਕਰੋੜ 8 ਲੱਖ ਰੁਪਇਆ ਹੋ ਗਏ ਗਲੀਆਂ ਦੇ।
ਮੁਰਦਾਬਾਦ!
ਆਹ ਟੈਂਡਰ ਹੋ ਗਏ ਨਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਜੇ ਗੱਲ ਸੁਣੋ, ਮੈਨੂੰ ਗੱਲ ਕਰਨ ਦਿਓ, ਗੱਲ ਕਰਨ ਦਿਓ ਨਾ।
ਗੱਲ ਸਰ ਤੁਹਾਡੀ।
ਪਿਛਲੇ 35 ਸਾਲਾਂ ਤੋਂ ਇਹ ਹਾਲ ਆ।
ਤੇ ਹੁਣ ਕੀ ਲੱਗਦਾ ਇੱਕ 35 ਸਾਲ ਨੇ।
ਕਿਹੜੇ ਅੱਜ ਤੋਂ ਥੋੜੀ ਹੋਇਆ।
ਮੇਰੀ ਗੱਲ ਸੁਣੋ।
ਇਹ ਚੌਕ ਉਹੀ ਆ ਜਿਹੜਾ ਹੀਰੋ ਬਣਾਈ ਇੱਥੋਂ, ਇਹ ਚੌਕ ਉਹੀ ਹੀਰੋ ਬਣਾਈ। ਉਹ ਨਾ ਕਹੋ ਮਾੜਾ ਵੀ ਪਹਿਲਾਂ ਹੀ ਕਰਨਾ।
ਕੰਮ ਕਰ ਦੋ।
ਚਲੋ, ਇੱਕ ਮੇਰੀ ਗੱਲ ਸੁਣੋ, ਇੱਕ ਮਿੱਤਰੋ, ਇੱਕ ਗੱਲ ਦੱਸਦਾ ਮੈਂ, ਤੁਸੀਂ ਸਾਰੇ ਖੜੇ ਹੋ ਇੱਥੇ ਮੰਡੀ ਵਾਲੇ ਹੋ, ਜੇ ਜਿਹੜੇ ਮੈਂ ਕੰਮ ਗਿਣਾ ਤੇ 23 ਕਰੋੜ 91 ਲੱਖ ਨਾਲ ਸੀਵਰੇਜ ਦਰੁਸਤ ਹੋ ਗਿਆ, ਤੁਹਾਡਾ ਪਾਈਪਲਾਈਨਾਂ ਪੈ ਗਈਆਂ ਆ, ਦੋ ਕਨੈਕਸ਼ਨ ਜੋੜਨ ਵਾਲੇ ਆ, ਇੱਕ ਮਾਈਸਰਖਾਨੇ ਪੁਲੀ ਥੱਲੇ ਪਾਣੀ ਨਿਕਲਣਾ, ਇੱਕ ਉੱਥੇ ਜਿਹੜੀ ਸੂਆ ਆ ਗਿਆ ਨਰਸਰੀ ਕੋਲੇ, ਉੱਥੋਂ ਕਨੈਕਸ਼ਨ ਜੁੜਨ ਵਾਲਾ ਹੈ, ਤੇ ਇੱਕ ਤੁਹਾਡਾ ਐਸਟੀਪੀ ਪਲਾਂਟ ਤੋਂ ਜਿਹੜਾ, ਇੱਕ ਮਿੰਟ, ਜਿਹੜਾ ਤੁਹਾਡਾ ਚੰਦ ਦਿਨਾਂ 'ਚ ਕੰਮ ਹੋਣ ਵਾਲਾ ਹੈ। ਇਹ ਕੰਮ ਮੈਂ ਜੇ ਨਾ ਕਰਾਇਆ, ਮੈਂ ਮੰਡੀ 'ਚ ਵੋਟਾਂ ਮੰਗਣ ਨਹੀਂ ਆਉਂਦਾ। ਪੂਰਾ ਹੋਇਆ ਜੇ ਚੱਲਦਾ ਦਿਖਾਇਆ। ਦੂਜਾ ਕੰਮ, ਦੂਸਰਾ ਕੰਮ, ਦੂਸਰਾ ਕੰਮ। ਗੱਲ ਤਾਂ ਸੁਣ ਲੈ। ਤੁਹਾਡਾ ਇੱਕ ਮਿੰਟ। ਕੰਮ ਹੋ ਰਿਹਾ, ਸਭ ਤੋਂ ਜ਼ਿਆਦਾ ਕੰਮ ਹੋ ਰਿਹਾ। ਦੇਖੋ ਮੇਰੇ ਵੀਰ, ਦੂਸਰੀ ਗੱਲ ਤਾਂ ਸੁਣ ਲਓ। ਕੋਈ ਗੱਲ ਨਹੀਂ, ਕੰਮ ਹੋ ਰਹੀ ਹੈ। ਦੂਜੀ ਗੱਲ ਕਰਨਾ। ਜਿੰਦਲ ਸਾਹਿਬ, ਜਿੰਦਲ ਸਾਹਿਬ, ਇੱਕ ਵਾਰੀ ਚੁੱਪ ਕਰਾ।
ਪਹਿਲਾਂ ਗੱਲ ਤਾਂ ਸੁਣ ਲਓ।
ਮੈਂ ਤੁਹਾਡੇ ਕੋਲੇ ਅੱਜ ਰਾਤ ਕੱਟ ਲੈਣਾ, ਬਹਿ ਜਾਣਾ।
ਲੋਕ ਅੱਕੇ ਹੋਏ ਆ ਜੀ, ਰੌਲਾ ਇਹ ਹੈ, ਲੋਕ ਅੱਕੇ ਹੋਏ ਆ। ਲੋਕਾਂ ਨੂੰ ਕੋਈ ਸ਼ੌਕ ਨਹੀਂ ਬੋਲਣ ਦਾ। ਉਹ ਵੀ ਗੱਲ ਤਾਂ ਸੁਣੋ।
ਬਸ ਬਸ, ਚੁੱਪ ਕਰ। ਇੱਕ ਮਿੰਟ ਸੁਣ ਲਓ ਬਾਈ, ਓਏ ਸੁਣ ਲਓ, ਚੁੱਪ ਕਰ ਜਾਓ। ਮੈਂ ਇਹ ਕਹਿਣਾ, ਮੇਰੇ ਭਰਾ, ਮੇਰੀ ਗੱਲ ਸੁਣੋ। ਤੁਸੀਂ ਬਹੁਤ ਦੁਖੀ ਹੋ, ਇਹ ਮੈਨੂੰ ਪੂਰਾ ਪਤਾ, ਮੈਨੂੰ ਪੂਰਾ ਦਰਦ ਹੈ। ਇਸ ਮਾਰਕੀਟ ਦੇ ਨਾਲ ਮੈਂ ਦਿਲੋਂ ਜੁੜਿਆ ਹੋਇਆ। ਮੈਨੂੰ ਦੁੱਖ ਹੈ ਕਿ ਤੁਸੀਂ ਪਾਣੀ 'ਚ ਹੈਗੇ ਹੋ, ਪਾਣੀ ਖੜਦਾ ਹੈ, ਮੀਂਹਾਂ ਦਾ ਵੀ ਖੜਦਾ ਹੈ, ਸੀਵਰੇਜ ਦਾ ਵੀ ਕੁਝ ਆਊਟ ਹੁੰਦਾ ਹੈ, ਮੈਂ ਮੰਨਦਾ। ਪਰ ਇਹਦੇ ਵਿੱਚ ਇੱਕ ਪਾਸੇ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ ਵੱਡਾ ਟਾਈਮ ਤੇ ਇੱਕ ਪਾਸੇ ਮਹਿਜ 3.5, 3 ਸਾਲ, ਸਮਾਂ ਘੱਟ ਹੈ। ਪਰ ਪਹਿਲੇ ਟਰਮ ਦੇ ਵਿੱਚ ਮੈਂ ਸੀਵਰੇਜ ਦੀ ਵਿਧਾਨ ਸਭਾ ਦਾ ਮੁੱਦਾ ਪਹਿਲੇ ਦਿਨ ਮੈਂ ਕਿਸੇ ਜੇ ਮੁੱਦਾ ਚੱਕਿਆ, ਸੀਵਰੇਜ ਦਾ ਚੱਕਿਆ ਵਿਧਾਨ ਸਭਾ ਦੇ ਵਿੱਚ। ਜੇ ਕਿਸੇ ਨੂੰ ਨਹੀਂ ਤਾਂ ਮੈਂ ਹੁਣ ਕੱਢ ਕੇ ਤੁਹਾਨੂੰ ਦਿਖਾ ਕੇ ਜਾਊਂਗਾ ਕਿ ਬੋਲਿਆ ਕਿ ਨਹੀਂ ਬੋਲਿਆ। ਫਿਰ ਜਦੋਂ ਮੈਂ ਉਹ ਪ੍ਰੋਜੈਕਟ ਨੂੰ ਪਾਸ ਕਰਾ ਲਿਆ, ਪ੍ਰੋਜੈਕਟ ਪਾਸ ਕਰਾਉਣ ਤੇ ਮੈਨੂੰ ਸਾਲ ਸਵਾ ਸਾਲ ਲੱਗ ਗਿਆ। ਪਾਸ ਕਰਾਉਣ ਤੋਂ ਬਾਅਦ ਵਿਧਾਨ ਸਭਾ 'ਚ ਮੈਂ ਫੇਰ ਬੋਲਿਆ ਤੁਹਾਡੇ ਹੱਕ 'ਚ, ਮੰਡੀ ਵਾਲਿਆਂ ਦੇ ਹੱਕ 'ਚ ਬੋਲਿਆ ਵੀ ਸਾਡੇ ਲੋਕ ਬਹੁਤ ਦੁਖੀ ਹੈ ਸਰ, ਸਾਡੇ ਆ ਪੈਸੇ ਰਿਲੀਜ਼ ਕਰ ਦਿਓ, ਪੈਸੇ ਪਾ ਦਿਓ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਬੱਸ ਅੱਡਾ ਰੋਡ ਦਾ ਮੁੱਦਾ ਵੀ ਮੈਂ ਵਿਧਾਨ ਸਭਾ ਦੇ ਵਿੱਚ ਚੱਕਿਆ। ਬੱਸ ਅੱਡਾ ਰੋਡ ਤੇ ਟੱਲਾ ਰੋਡ ਤੇ ਉਧਰੋਂ ਫੈਕਟਰੀ ਰੋਡ, ਇਹਦੇ ਲਈ ਤਕਰੀਬਨ 4 ਕਰੋੜ 62 ਲੱਖ ਰੁਪਈਆ, ਜਿਹੜਾ ਹੁਣੀ ਤੁਹਾਨੂੰ ਲੈਟਰ ਦਿਖਾ ਕੇ ਹਟੇ ਆ, ਉਹਦੇ ਟੈਂਡਰ ਲੱਗ ਗਏ ਆ ਜੀ। ਅਗਲੀ ਗੱਲ, ਇਹ ਤੋਂ ਬਾਅਦ ਚ ਨੈਕਸਟ ਜਿਹੜਾ ਤੁਹਾਡਾ ਹੁਣ ਸੀਵਰੇਜ ਦਾ 23 ਕਰੋੜ 91 ਲੱਖ, ਚੱਲੋ ਮੇਰੇ ਨਾਲ, ਜੇ ਕੰਮ ਨਹੀਂ ਚੱਲ ਰਿਹਾ, ਅੱਜ ਤਿਉਹਾਰ ਦਾ ਦਿਨ ਕਰਕੇ ਹੋ ਸਕਦਾ ਬੰਦ ਹੋਵੇ, ਚਲੋ ਮੈਂ ਦਿਖਾਵਾਂ ਪਾਈਪਾਂ ਪਈਆਂ ਹੋਈਆਂ, ਚਲੋ ਮੈਂ ਦਿਖਾਵਾਂ ਪਾਈਪਾਂ ਬਾਹਰ ਪਈਆਂ ਹੋਈਆਂ ਜਿਹੜੀਆਂ ਪਾਈ ਜਾਂਦੀਆਂ। ਪਰ ਮੈਂ ਦੱਸਦਾ, ਪੀਣ ਵਾਲੇ ਪਾਣੀ ਵਾਸਤੇ 21 ਕਰੋੜ 90 ਲੱਖ ਮਨਜ਼ੂਰ ਹੋ ਗਿਆ, ਉਹਦੇ ਟੈਂਡਰ ਹੁਣ ਲੱਗ ਜਾਣੇ ਆ ਚੰਦ ਦਿਨਾਂ ਦੇ ਵਿੱਚ। ਮੇਰੀ ਅੱਜ ਹੀ ਐਕਸੀਅਨ ਦੇ ਨਾਲ ਲੰਮੀ ਚੌੜੀ ਗੱਲ ਹੋਈ ਆ ਤੇ ਉਹਦੇ ਨਾਲ ਨਹਿਰਾਂ ਤੋਂ ਪਾਣੀ ਲਿਆ ਕੇ ਅਸੀਂ ਉੱਥੇ ਪੂਰਾ ਕਰਾਂਗੇ। 36 ਕਿਲੋਮੀਟਰ, 36 ਕਿਲੋਮੀਟਰ ਨਵੀਆਂ ਪਾਈਪਾਂ ਪੈਣੀਆਂ ਨੇ। ਸਾਰਾ ਪ੍ਰੋਜੈਕਟ ਬਹਿ ਕੇ ਕੱਲਾ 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 ਕੱਲਾ, ਮੈਨੂੰ ਪਤਾ ਹੈ ਤੁਹਾਨੂੰ ਆਸ ਤੇ ਉਮੀਦ ਆਮ ਆਦਮੀ ਪਾਰਟੀ ਤੋਂ ਆ।